Punjabi singer Sunanda Sharma ਨੇ ਇੱਕ ਵਾਰ ਫਿਰ ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਦਿਲ 'ਚ ਦਬੇ ਜਜ਼ਬਾਤਾਂ ਨੂੰ ਸਾਂਝਾ ਕੀਤਾ ਹੈ। Sunanda Sharma ਨੇ ਸੋਸ਼ਲ ਮੀਡੀਆ ਹੈਂਡਲ ਤੇ ਇੱਕ ਸਟੋਰੀ ਨੂੰ ਸਾਂਝਾ ਕਰਦੇ ਹੋਏ ਲਿਖਿਆ ਕਿ ਇੱਕ ਗੱਲ ਕਹਿਣੀ ਸੀ, ਜਦੋਂ ਤੁਸੀਂ ਬਹੁਤ ਕੁਝ ਫੇਸ ਕਰਕੇ ਦੁਬਾਰਾ ਆਪਣੀ ਜਰਨੀ ਤੇ ਮੁੜਦੇ ਹੋ ਤਾਂ ਬਹੁਤ ਕਰੇਜ ਚਾਹੀਦਾ ਹੁੰਦਾ ਹੈ, ਬਹੁਤ ਸਟਰੋਂਗ ਹੋਣਾ ਪੈਂਦਾ ਹੈ ਤੁਹਾਨੂੰ, ਹੋਰ ਕੋਈ ਆਪਸ਼ਨ ਨਹੀਂ ਹੁੰਦੀ। ਪਰ ਮੈਂ ਆਪਣੇ ਆਪ ਤੋਂ ਹੀ ਬਹੁਤ ਇਨਸਪਾਇਰ ਹੋ ਚੁੱਕੀ ਹਾਂ। ਜਿੱਦਾਂ ਮੈਂ ਸਭ ਕੁਝ ਹੈਂਡਲ ਕਰ ਗਈ ਵਿਦ ਗ੍ਰੇਸ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ, ਇਹ ਹਰ ਸ਼ਖਸ ਸ਼ਾਇਦ ਹੀ ਕਰ ਸਕਦਾ। It was not an easy path. ਮੈਨੂੰ ਲੜਨਾ ਹਮੇਸ਼ਾ ਬਹੁਤ ਬੁਰਾ ਲੱਗਿਆ ਹੈ ਤੇ ਮੇਰੇ ਹਿੱਸੇ ਅਖੀਰ 'ਚ ਲੜਾਈ ਹੀ ਆਈ। ਲੜਾਈ ਆਪਣੇ ਹੱਕ ਲਈ, ਲੜਾਈ ਆਪਣੇ ਪਰਿਵਾਰ ਨੂੰ ਇੱਕ ਚੰਗੀ ਜ਼ਿੰਦਗੀ ਦੇਣ ਦੀ, ਲੜਾਈ ਆਪਣੀ ਹੀ ਫਰੀਡਮ ਦੀ। ਪਰ ਮੇਰੇ ਅੰਗ ਸੰਗ ਮੇਰੇ ਵਾਹਿਗੁਰੂ ਜੀ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ, ਮੈਨੂੰ ਡੋਲਣ ਨਹੀਂ ਦਿੱਤਾ। ਇਸ ਤੋਂ ਅੱਗੇ Sunanda Sharma ਲਿਖਦੀ ਹੈ ਕਿ ਵਨ ਮੋਰ ਥਿੰਗ, ਇੱਥੇ ਕਿਸੇ ਤੋਂ ਕਦੇ ਕੋਈ ਆਸ ਨਾ ਰੱਖਿਓ। ਇੱਥੇ ਸਿਰਫ ਉਦੋਂ ਤੁਹਾਡਾ ਸਾਥ ਦਿੱਤਾ ਜਾਏਗਾ ਜਦੋਂ ਤੁਹਾਡੇ ਤੋਂ ਕਿਸੇ ਨੂੰ ਕੋਈ ਫਾਇਦਾ ਹੋਏਗਾ। ਤੇ ਮੈਂ ਜੋ ਸਭ ਤੋਂ ਵੱਡੀ ਗੱਲ ਸਿੱਖੀ ਏ ਉਹ ਇਹ ਏ ਕਿ ਤੁਸੀਂ ਆਸ ਰੱਖੋ, ਬਹੁਤ ਜ਼ਿਆਦਾ ਆਸ ਰੱਖੋ, ਪਰ ਸਿਰਫ ਉੱਪਰ ਵਾਲੇ ਤੋਂ। ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਮੈਂ ਹਮੇਸ਼ਾ ਇਹ ਗੱਲ ਕਹੀ ਏ ਕਿ ਮੇਰੀ ਕਿਸਮਤ ਬਹੁਤ ਚੰਗੀ ਏ। ਮੈਨੂੰ ਮੇਰੇ ਮਾਲਕ ਨੇ ਆਪ ਸਾਰੇ ਰਾਹ ਵਿਖਾਏ। ਮੇਰੀ ਦੁਆ ਤੇ ਪਿਆਰ ਹਰ ਉਸ ਬੱਚੇ ਨਾਲ ਜੋ ਜ਼ਿੰਦਗੀ 'ਚ ਅੱਗੇ ਵਧਣ ਲਈ ਸੱਚੀ ਸੁੱਚੀ ਨੀਅਤ ਨਾਲ ਕੰਮ ਕਰ ਰਿਹਾ ਹੈ। ਚੜ੍ਹਦੀ ਕਲਾ ਹਮੇਸ਼ਾ। ਤੁਹਾਨੂੰ ਦੱਸ ਦਈਏ ਕਿ Sunanda Sharma ਨੇ ਥੋੜਾ ਟਾਈਮ ਪਹਿਲਾਂ ਆਪਣੇ ਹੱਕ ਲਈ ਆਵਾਜ਼ ਚੁੱਕੀ ਸੀ। ਬਹੁਤ ਸਾਰੇ ਕਲਾਕਾਰਾਂ ਨੇ Sunanda Sharma ਨੂੰ ਸਪੋਰਟ ਕੀਤਾ ਸੀ। Sunanda Sharma ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ। ਉਹਨਾਂ ਦੇ ਵੱਲੋਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਨਵੀਂ-ਨਵੀਂ ਸਟੋਰੀਜ਼ ਨੂੰ ਸਾਂਝਾ ਕੀਤਾ ਜਾਂਦਾ ਹੈ। ਹਾਲ ਹੀ ਦੇ ਵਿੱਚ Sunanda Sharma ਨੇ ਇੱਕ ਵੀਡੀਓ ਨੂੰ ਸਾਂਝਾ ਕੀਤਾ ਸੀ ਕਿ ਉਹ ਫਸਟ ਟਾਈਮ ਅਮਰੀਕਾ ਦੇ ਵਿੱਚ ਸ਼ੋਅ ਕਰਨ ਜਾ ਰਹੀ ਹੈ ਤੇ ਆਪਣੇ ਐਕਸਾਈਟਮੈਂਟ ਨੂੰ ਵੀ ਜ਼ਾਹਿਰ ਕੀਤਾ ਸੀ।
I'm going to America for the very first time and I'm so excited. Wow!
Sunanda Sharma the industry ਦੇ ਵਿੱਚ ਇੱਕ ਲੰਬੀ ਜਰਨੀ ਆ। Sunanda Sharma ਨੇ ਇਸ ਮਕਾਮ ਤੱਕ ਪਹੁੰਚਣ ਦੇ ਲਈ ਬਹੁਤ ਸਟਰਗਲ ਕੀਤਾ ਹੈ ਤੇ ਹਰ ਕੋਈ ਉਹਨਾਂ ਦੇ ਸਟਰਗਲ ਤੋਂ ਵਾਕਿਫ ਹੈ। Sunanda Sharma ਦੇ ਗੀਤਾਂ ਨੂੰ ਲੋਕਾਂ ਦੇ ਵੱਲੋਂ ਹਮੇਸ਼ਾ ਹੀ ਬਹੁਤ ਪਿਆਰ ਮਿਲਿਆ ਹੈ। ਆਏ ਦਿਨ Sunanda Sharma ਦੇ ਵੱਲੋਂ ਖੂਬਸੂਰਤ ਤਰੀਕੇ ਦੇ ਨਾਲ ਸ਼ਾਇਰੀ ਕਰਕੇ ਵੀ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਪੋਸਟਾਂ ਨੂੰ ਸਾਂਝਾ ਕੀਤਾ ਜਾਂਦਾ ਹੈ, ਜਿਨ੍ਹਾਂ ਨੂੰ ਲੋਕਾਂ ਦੇ ਵੱਲੋਂ ਬਹੁਤ ਪਿਆਰ ਦਿੱਤਾ ਜਾਂਦਾ ਹੈ। ਵੈਲ, ਗੱਲ ਕਰੀਏ Sunanda Sharma ਦੀ ਤੇ Sunanda Sharma ਬੇਬਾਕ ਤੇ ਬਿੰਦਾਸ ਆ। ਹਮੇਸ਼ਾ ਹੀ ਆਪਣੇ ਹੱਕ ਦੇ ਲਈ ਉਹਨਾਂ ਦੇ ਵੱਲੋਂ ਆਵਾਜ਼ ਚੁੱਕੀ ਜਾਂਦੀ ਹੈ ਤੇ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਦੇ ਵੱਲੋਂ ਇਹਨਾਂ ਚੀਜ਼ਾਂ ਨੂੰ ਆਪਣੇ ਸਰੋਤਿਆਂ, ਚਾਹਣ ਵਾਲਿਆਂ ਦੇ ਤੱਕ ਪਹੁੰਚਾਇਆ ਜਾਂਦਾ ਹੈ। ਵੈਲ, ਤੁਸੀਂ ਸਭ ਦੇ ਉੱਪਰ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਲੇਟੈਸਟ ਅਪਡੇਟ ਨੂੰ ਜਾਣਨ ਲਈ ਦੇਖਦੇ ਰਹੋ ਪੀਟੀਸੀ ਪੰਜਾਬੀ।